ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਮੈਂ ਪਰਮਾਨੰਦ ਤੁਹਾਡੇ ਆਪਣੇ ਚੈਨਲ Parm Physical Education ਤੇ ਸਾਰਿਆਂ ਦਾ ਸਵਾਗਤ ਕਰਦਾ ਹਾਂ। ਤੇ ਅੱਜ ਦੀ ਸਾਡੀ ਸ਼ਾਰਟ ਵੀਡੀਓ PSTET 2024 candidates ਲਈ ਹੈ, ਜਿਨ੍ਹਾਂ ਨੇ ਦਸੰਬਰ ਮੰਥ ਵਿੱਚ ਐਗਜ਼ਾਮ ਦਿੱਤਾ ਸੀ ਪਰ ਹਜੇ ਤੱਕ ਉਹ ਰਿਜ਼ਲਟ ਦੀ ਵੇਟ ਕਰ ਰਹੇ ਸੀ। ਉਹਨਾਂ ਸਾਰੇ ਕੈਂਡੀਡੇਟਸ ਲਈ ਖੁਸ਼ਖਬਰੀ ਹੈ ਤੇ ਇੱਕ ਨਵੀਂ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਅੱਜ 18/2/2025 ਨੂੰ ਇੱਕ ਨਵੀਂ ਡਿਪਾਰਟਮੈਂਟ ਵੱਲੋਂ ਲੈਟਰ ਜਾਰੀ ਹੋਈ ਹੈ ਤੇ ਜਿਸ ਵਿੱਚ ਦੱਸਿਆ ਗਿਆ ਹੈ ਕਿ ਜੋ PSTET 2024 ਦਾ ਰਿਜ਼ਲਟ ਕਦੋਂ ਡਿਕਲੇਅਰ ਕੀਤਾ ਜਾਵੇਗਾ, ਕਿਸ ਡੇਟ ਨੂੰ, ਤੇ ਉਹ ਵੀ ਲੈਟਰ ਤੁਹਾਡੇ ਨਾਲ ਸਾਂਝਾ ਕਰਾਂਗੇ। ਤਾਂ ਦੋਸਤੋ, ਉਮੀਦ ਦੀਆਂ ਜੋ ਘੜੀਆਂ ਆ ਗਈਆਂ ਹਨ ਤੇ ਜੋ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ ਹਨ। ਤਾਂ ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਦੋਸਤੋ, ਅੱਜ ਦੀ ਜੋ ਇਹ ਨਵੀਂ ਵੀਡੀਓ ਹੈ ਆ, ਤੁਸੀਂ ਦੇਖ ਰਹੇ ਹੋ, 18/2/25 ਦੀ New update ਹੈ। ਕਦੋਂ ਆ ਰਿਹਾ ਰਿਜ਼ਲਟ, ਇਹ ਫਾਈਨਲ ਹੋ ਗਿਆ ਡਿਪਾਰਟਮੈਂਟ ਵੱਲੋਂ। ਤੇ 2025 ਦਾ ਜੋ PSTET ਦਾ ਰਿਜ਼ਲਟ, ਕਾਫੀ ਕੈਂਡੀਡੇਟਸ ਨੂੰ ਇੰਤਜ਼ਾਰ ਸੀ ਤੇ ਹੁਣ ਸਰਕਾਰ ਨੇ ਕਾਫੀ ਲੰਬੇ ਸਮੇਂ ਬਾਅਦ ਇਹ ਰਿਜ਼ਲਟ ਡਿਕਲੇਅਰ ਕੀਤਾ ਹੈ। ਤਾਂ ਹੁਣ ਉਮੀਦ ਹੈ ਕਿ ਬਹੁਤ ਜਲਦੀ ਮਾਸਟਰ ਕੇਡਰ, ETT ਤੇ PTI 2000 ਪੋਸਟਾਂ ਆਉਣਾ ਸੰਭਵ ਹੈ। ਤਾਂ ਜਿੰਨੇ ਵੀ ਮੇਰੇ ਦੋਸਤ ਅੱਗੇ PSTET ਤੋਂ ਬਾਅਦ ਅਤੇ ਅਗਲੇ ਸਰਕਾਰੀ ਜੋਬ ਦੇ ਐਗਜ਼ਾਮ ਦੀ ਤਿਆਰੀ ਕਰਨਾ ਚਾਹੁੰਦੇ ਹਨ ਫਿਜ਼ੀਕਲ ਐਜੂਕੇਸ਼ਨ ਦੀ, ਉਹ ਸਾਡੇ ਚੈਨਲ ਤੇ ਜੁੜ ਸਕਦੇ ਹਨ ਤੇ ਆਪਦੀ ਤਿਆਰੀ ਵਧੀਆ ਕਰ ਸਕਦੇ ਹਨ। ਅਸੀਂ ਇਸ ਚੈਨਲ ਤੇ PTI 2000 ਪੋਸਟਾਂ ਦੀ ਤਿਆਰੀ, ਮਾਸਟਰ ਕੇਡਰ ਫਿਜ਼ੀਕਲ ਐਜੂਕੇਸ਼ਨ ਅਤੇ TGT, PGT physical education ਦੀ ਤਿਆਰੀ ਕਰਵਾਉਂਦੇ ਹਾਂ। ਤਾਂ ਜਿਨ੍ਹਾਂ ਮੇਰੇ ਦੋਸਤਾਂ ਨੇ ਫਿਜ਼ੀਕਲ ਐਜੂਕੇਸ਼ਨ ਐਗਜ਼ਾਮ ਦੀ ਤਿਆਰੀ ਕਰਨੀ ਹੈ ਤਾਂ ਸਾਡੇ ਚੈਨਲ ਤੇ ਜੁੜ ਸਕਦੇ ਹਨ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹਨ। ਤਾਂ ਲੈ ਚੱਲਦੇ ਹਾਂ ਤੁਹਾਨੂੰ ਅੱਜ ਦਾ ਜੋ ਲੈਟਰ ਰਿਲੀਜ਼ ਹੋਇਆ ਹੈ। ਦੋਸਤੋ, ਆਹ ਲੈਟਰ ਹੈ ਜੋ ਕਿ ਮਿਤੀ 18/2/25 ਨੂੰ ਰਿਲੀਜ਼ ਹੋਇਆ ਹੈ ਆਫੀਸ਼ੀਅਲ ਵੈਬਸਾਈਟ ਤੇ, ਤੇ ਇਹ ਪੱਤਰ ਨੰਬਰ ਵੀ ਤੁਹਾਨੂੰ ਦਿੱਤਾ ਹੈ। ਪੰਜਾਬ ਰਾਜ ਅਧਿਆਪਕ ਯੋਗਤਾ ਟੈਸਟ PSTET ਸਾਲ 2024 ਦੀ ਪ੍ਰੀਖਿਆ ਜੋ ਕਿ ਮਿਤੀ 1/12/2024 ਨੂੰ ਕੰਡਕਟ ਕਰਵਾਈ ਗਈ ਸੀ, ਦਾ ਨਤੀਜਾ ਮਿਤੀ 19/2, ਹਾਂ ਦੋਸਤੋ, ਕੱਲ੍ਹ, ਮਤਲਬ ਕਿ ਕੱਲ੍ਹ ਬੁੱਧਵਾਰ ਨੂੰ 19 ਫਰਵਰੀ 2025 ਨੂੰ ਇਹ ਨਤੀਜਾ ਘੋਸ਼ਿਤ ਕੀਤਾ ਜਾ ਰਿਹਾ ਹੈ। ਤੇ ਸੰਬੰਧਿਤ ਉਮੀਦਵਾਰ ਆਪਣਾ ਨਤੀਜਾ ਇਸ ਵੈਬਸਾਈਟ ਤੇ ਆਪਣਾ ਲੌਗਇਨ ID ਦੇਖ ਕੇ ਦੇਖ ਸਕਦੇ ਹਨ। ਤਾਂ ਦੋਸਤੋ, ਇਸ ਲੈਟਰ ਤੋਂ ਤੁਹਾਨੂੰ ਕਨਫਰਮ ਹੋ ਜਾਂਦਾ ਹੈ ਕਿ ਕੱਲ੍ਹ ਤੁਹਾਨੂੰ ਜੋ ਆਪਣਾ ਰਿਜ਼ਲਟ ਦੇਖਣ ਨੂੰ ਮਿਲੇਗਾ। ਜਿਹੜੇ ਕੈਂਡੀਡੇਟਸ ਕਨਫਿਊਜ਼ ਸੀ, ਇੱਕ ਇੱਕ ਦੋ ਦੋ ਨੰਬਰਾਂ ਤੋਂ ਗ੍ਰੇਸ ਵੀ ਮਿਲੀ ਹੋਵੇਗੀ, ਅਤੇ ਉਹ ਹੁਣ ਅਗਲੀ ਐਗਜ਼ਾਮ ਦੀ ਤਿਆਰੀ ਆਪਦੀ ਆਰਾਮ ਨਾਲ ਕਰ ਸਕਦੇ ਹਨ। ਅਤੇ ਅਸੀਂ ਇਸੇ ਚੈਨਲ 'ਤੇ ਜੋ ਰਿਜ਼ਲਟ ਹੈ ਉਹ ਵੀ ਤੁਹਾਨੂੰ ਦਿਖਾਵਾਂਗੇ। ਅਤੇ ਇੱਕ ਮੇਰੀ ਰਿਕੁਐਸਟ ਹੈ ਮੇਰੇ ਸਾਰੇ ਦੋਸਤਾਂ ਨੂੰ, ਕੈਂਡੀਡੇਟਸ ਨੂੰ, ਜੋ ਵੀ ਮੇਰੇ ਚੈਨਲ 'ਤੇ ਜੁੜੇ ਹੋਏ ਹਨ PSTET ਦੇ ਸਮੇਂ ਤੋਂ, ਅਤੇ ਜਿਨ੍ਹਾਂ ਦਾ ਵੀ ਕੋਈ ਸਕੋਰ ਜਿੰਨਾ ਬਣਦਾ, ਜਿਹੜੇ ਕਲੀਅਰ ਕਰਦੇ ਆ, ਉਹ ਮੈਨੂੰ ਜ਼ਰੂਰ ਮੈਸੇਜ ਕਰਨ ਅਤੇ ਆਪਦਾ ਰਿਜ਼ਲਟ ਦਿਖਾਉਣ, ਤਾਂ ਕਿ ਮੈਂ ਉਹਨਾਂ ਨੂੰ ਵਧਾਈ ਦੇ ਸਕਾਂ ਅਤੇ ਉਹਨਾਂ ਨਾਲ ਖੁਸ਼ੀਆਂ ਸਾਂਝੀਆਂ ਕਰ ਸਕਾਂ। ਅਤੇ ਜੇ ਕਿਸੇ ਕਾਰਨ ਮੇਰੇ ਦੋਸਤ ਦਾ ਕਿਸੇ ਦਾ ਰਿਜ਼ਲਟ ਮਤਲਬ ਕਿ ਪਾਸ ਨਹੀਂ ਹੋ ਪਾਇਆ, ਕੁਛ ਨੰਬਰਾਂ ਤੋਂ ਰਹਿ ਗਿਆ, ਤਾਂ ਉਹਨੂੰ ਉਮੀਦ ਹਾਰਨ ਦੀ ਲੋੜ ਨਹੀਂ। ਸਾਡੇ ਚੈਨਲ 'ਤੇ ਜੁੜ ਕੇ ਉਹ ਹੁਣੇ ਤੋਂ ਤਿਆਰੀ ਸ਼ੁਰੂ ਕਰ ਸਕਦਾ ਹੈ ਅਤੇ ਆਉਣ ਵਾਲਾ ਜੋ 2025 ਦਾ PSTET ਹੈ, ਉਹ ਆਸਾਨੀ ਨਾਲ ਕਰੈਕ ਕਰਕੇ ਉਹ ਅੱਗੇ ਆਪਣੀ ਫਿਊਚਰ 'ਚ ਤਿਆਰੀ ਕਰ ਸਕਦਾ ਹੈ। ਦੋਸਤੋ, ਅੱਜ ਦੀ ਇਹ ਅਪਡੇਟ ਸੀ। ਉਮੀਦ ਹੈ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ, ਤਾਂ ਆਪਦੇ ਦੋਸਤਾਂ ਮਿੱਤਰਾਂ 'ਚ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦੇਣਾ। ਵੀਡੀਓ ਦੀ ਇਨਫੋਰਮੇਸ਼ਨ ਚੰਗੀ ਲੱਗੀ ਹੈ ਤਾਂ ਲਾਈਕ ਜ਼ਰੂਰ ਕਰ ਦੇਣਾ। ਧੰਨਵਾਦ ਦੋਸਤੋ।